ਪੰਜਾਬ ਦੀ ਸਿਆਸਤ ਦੇ ਵਿੱਚ ਤਰਥੱਲੀ ਮੱਚੀ ਹੋਈ ਆ। ਤੁਸੀਂ ਨਿਊਜ਼ਪੇਪਰ ਚੱਕ ਕੇ ਦੇਖ ਲਓ, ਤੁਸੀਂ ਮੀਡੀਆ ਚੱਕ ਕੇ ਦੇਖ ਲਓ ਸਾਰਾ, ਕਿ ਭਗਵੰਤ ਮਾਨ ਛੱਡਣਗੇ ਸਿਆਸਤ। ਭਗਵੰਤ ਮਾਨ ਕੀ ਸੱਚਮੁੱਚ ਛੱਡਣਗੇ ਸਿਆਸਤ? ਇੱਕ ਬੜਾ ਗੁੰਝਲਦਾਰ ਸਵਾਲ ਬਣਿਆ ਹੋਇਆ, ਪਰ ਇੰਨਾ ਗੁੰਝਲਦਾਰ ਵੀ ਨਹੀਂ ਹੈਗਾ, ਸਭ ਕੁਝ ਬੜਾ ਕਲੀਅਰ ਕੱਟ ਜਿਹਾ ਹੀ ਹੈ। ਭਗਵੰਤ ਮਾਨ ਸਾਹਿਬ, ਦੇਖੋ ਗੱਲ ਕੀ ਹੈ, ਆਖਰ ਇਹ ਗੱਲ ਨਿਕਲੀ ਕਿੱਥੋਂ, ਕਿੱਥੋਂ ਸਾਰੀ ਗੱਲ ਚੱਲੀ, ਕਿਉਂ ਭਗਵੰਤ ਮਾਨ ਨੂੰ ਇਹ ਗੱਲ ਕਹਿਣੀ ਪਈ ਕਿ ਮੈਂ ਸਿਆਸਤ ਛੱਡ ਦਿਊਂਗਾ? ਵੱਡਾ ਸਵਾਲ ਹੈ ਨਾ। ਤੁਸੀਂ ਵੀ ਸੋਚਦੇ ਹੋਵੋਗੇ ਕਿ ਕਿਉਂ ਭਗਵੰਤ ਮਾਨ ਨੇ ਇਹ ਗੱਲ ਕਹੀ ਕਿ ਮੈਂ ਸਿਆਸਤ ਛੱਡ ਦੂੰਗਾ। ਰੌਲਾ ਕੀ ਹੈ? ਰੌਲਾ ਇਹ ਕਿ ਆਪਾਂ ਨੂੰ ਪਤਾ ਕਿ ਝਾਕੀਆਂ ਆਪਣੀਆਂ ਹੁਣ ਜਾਣਗੀਆਂ ਦਿੱਲੀ ਜਾਣਗੀਆਂ, ਕਿ ਝਾਕੀਆਂ ਦੇ ਜਿਹੜੇ ਡਿਜ਼ਾਈਨ ਸੀ, ਫਰੇਮ ਸੀ, ਉਹ ਸਾਰਾ ਜਿਹੜਾ ਸਿਸਟਮ ਸੀ ਉਹ ਸਾਰਾ ਦਿੱਲੀ ਦੇ ਵਿੱਚ ਹੋਇਆ ਤੇ ਝਾਕੀਆਂ ਰਿਜੈਕਟ ਹੋ ਗਈਆਂ ਆਪਣੀਆਂ ਪੰਜਾਬ ਦੀਆਂ। ਝਾਕੀਆਂ ਜਦੋਂ ਰਿਜੈਕਟ ਹੋ ਗਈਆਂ ਤਾਂ ਭਗਵੰਤ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਜਿਸ ਤਰੀਕੇ ਨਾਲ ਸਿਆਸਤਾਂ ਦਾ ਆਪਣਾ ਹੁੰਦਾ ਹੀ ਹੈ ਕਿ ਧੱਕਾ ਕੀਤਾ ਦਿੱਲੀ ਨੇ ਸਾਡੇ ਨਾਲ, ਇਹ ਹੋਣਾ ਨਹੀਂ ਸੀ ਚਾਹੀਦਾ। ਤੇ ਦੂਜੇ ਪਾਸੇ ਜਿਹੜੇ ਸੁਨੀਲ ਕੁਮਾਰ ਜਾਖੜ ਨੇ, ਜਿਹੜੇ ਬੀਜੇਪੀ ਦੇ ਸਟੇਟ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਕਿ ਇਹ ਜਿਹੜੀਆਂ ਝਾਕੀਆਂ ਨੇ ਇਸ ਕਰਕੇ ਰਿਜੈਕਟ ਹੋਈਆਂ ਨੇ ਕਿ ਮੁੱਖ ਮੰਤਰੀ ਸਾਹਿਬ ਤੇ ਦਿੱਲੀ ਦੇ ਮੁੱਖ ਮੰਤਰੀ ਸਾਹਿਬ ਅਰਵਿੰਦ ਕੇਜਰੀਵਾਲ ਸਾਹਿਬ, ਉਹਨਾਂ ਦੀਆਂ ਜਿਹੜੀਆਂ ਫੋਟੋਆਂ ਸੀ ਉਹ ਫੋਟੋਆਂ ਝਾਕੀਆਂ ਦੇ ਉੱਪਰ ਲੱਗੀਆਂ ਹੋਈਆਂ ਸੀ। ਦੂਜੇ ਪਾਸੇ ਫਿਰ ਭਗਵੰਤ ਮਾਨ ਸਾਹਿਬ ਨੇ ਕਹੀ ਇਹ ਗੱਲ ਕਿ ਜੇਕਰ ਸੁਨੀਲ ਕੁਮਾਰ ਜਾਖੜ ਜਾਂ ਕੋਈ ਵੀ ਵਿਅਕਤੀ ਇਹ ਗੱਲ ਸਾਬਿਤ ਕਰ ਦੇਵੇ ਕਿ ਜਿਹੜੀਆਂ ਝਾਕੀਆਂ ਦੀ ਗੱਲ ਚੱਲਦੀ ਹੈ ਕਿ ਝਾਕੀਆਂ ਦੇ ਉੱਪਰ ਫੋਟੋ ਲੱਗੀ ਹੋਈ ਹੈ, ਤਾਂ ਮੈਂ ਸਿਆਸਤ ਛੱਡ ਦੂੰਗਾ। ਇਹ ਗੱਲ ਜਿਹੜੀ ਹੈਗੀ ਹੈ, ਇਹ ਗੱਲ ਜ਼ਰੂਰ ਕਹੀ ਹੈ ਭਗਵੰਤ ਮਾਨ ਸਾਹਿਬ ਨੇ। ਫਿਰ ਉੱਥੋਂ ਹੀ ਸਾਰੇ ਥੰਬਨੇਲ, ਟਾਈਟਲ, ਅਖਬਾਰਾਂ ਦੀਆਂ ਸੁਰਖੀਆਂ ਉੱਥੋਂ ਹੀ ਨਿਕਲੀਆਂ ਕਿ ਪੰਜਾਬ ਦੇ ਜਿਹੜੇ ਚੀਫ ਮਿਨਿਸਟਰ ਨੇ ਉਹ ਸਿਆਸਤ ਛੱਡ ਦੇਣਗੇ। ਸੋ ਉੱਥੋਂ ਹੀ ਸਾਰੀ ਗੱਲਬਾਤ ਹੈਗੀ ਹੈ ਨਿਕਲ ਕੇ ਆਈ। ਦੂਜੇ ਪਾਸੇ ਸੁਨੀਲ ਕੁਮਾਰ ਜਾਖੜ ਜਿਹੜੇ ਹੈਗੇ ਨੇ ਆਪਣੇ ਸਟੈਂਡ ਦੇ ਉੱਪਰ ਕਾਇਮ ਨੇ ਕਿ ਮੈਂ ਆਪਣੇ ਸਟੈਂਡ ਦੇ ਉੱਪਰ ਕਾਇਮ ਆ। ਸੋ ਦੋਸਤੋ, ਇਹ ਗੱਲਬਾਤ ਨਿਕਲੀ ਸੀ ਸਾਰੀ, ਜਿੱਥੋਂ ਗੱਲ ਚੱਲੀ ਸੀ ਕਿ ਭਗਵੰਤ ਮਾਨ ਸਾਹਿਬ ਕੀ ਸਿਆਸਤ ਛੱਡਣਗੇ, ਇੱਥੋਂ ਗੱਲ ਚੱਲੀ ਸੀ ਉਹ।